ਔਰ DeraMukhi ਵਾਲਾ ਕੀ ਮਸਲਾ ਹੈ ਜੀ? ਉਹ ਪਹਿਲਾਂ ਜਿਵੇਂ ਉਹ ਨਾਮਰਦ ਬਣਾਉਣ ਵਾਲਾ ਕੇਸ ਚੱਲ ਰਿਹਾ ਸੀਗਾ, ਉਸ ਤੇ ਕੋਈ ਹੋਰ ਕੋਈ ਪ੍ਰਤੀਕਰਮ ਆ ਰਿਹਾ ਜੀ?
ਦੇਖੋ, DeraMukhi ਤੇ ਜਿਹੜੇ ਕੇਸ ਚੱਲਦੇ ਸੀ ਉਹ ਦੋ ਤਿੰਨ ਪ੍ਰਕਾਰ ਦੇ ਸੀ। ਇੱਕ ਤੇ ਰੇਪ ਵਾਲਾ ਹੋ ਗਿਆ, ਇੱਕ ਜਿਹੜਾ ਸਾਬਕਾ ਮੈਨੇਜਰ ਸੀ ਰਣਜੀਤ, ਮਰਡਰ ਹੋ ਗਿਆ, ਛਤਰਪਤੀ ਵਾਲਾ ਮਰਡਰ ਹੋ ਗਿਆ, ਯਾਨੀ ਰੇਪ ਮਰਡਰ।
ਜੀ। ਹੂੰ ਜੀ। ਹੂੰ।
ਇੱਕ ਸਭ ਤੋਂ ਵੱਡਾ ਮੁੱਦਾ ਸੀਗਾ ਜਿਹੜੇ ਉੱਥੇ ਮੌਜੂਦ ਹੁੰਦੇ ਸੀ ਸਾਧੂ, ਉਹਨਾਂ ਨੂੰ ਨਾਮਰਦ ਬਣਾਉਣ ਦਾ।
ਜੀ।
ਮੈਂ ਪ੍ਰਾਈਵੇਸੀ ਦਾ ਸਨਮਾਨ ਕਰਦਾ।
ਹੂੰ।
ਇਹਨਾਂ ਚੋਂ ਇੱਕ ਮਲੋਟ ਦਾ ਵੀ ਸੀਗਾ। ਮੈਂ ਹੁਣ ਉਹ ਮਹੱਲਾ ਨਹੀਂ ਦੱਸੂਗਾ, ਨਹੀਂ ਤਾਂ ਬਿਲਕੁਲ ਕਹਿ ਲਓ ਕਿ ਪ੍ਰਾਈਵੇਸੀ ਬਰੀਚ ਹੋ ਜਾਂਦੀ ਹੈ ਕਿਸੇ ਦੀ।
ਜੀ। ਬਿਲਕੁਲ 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 ਜੀ ਬਿਲਕੁਲ।
ਪਰ ਕਿਉਂਕਿ ਜਿਨ੍ਹਾਂ ਨੇ ਬਹੁਤ ਮੁੱਦਾ ਧੜੱਲੇ ਨਾਲ ਚੁੱਕਿਆ, ਗੁਰਦਾਸ ਸਿੰਘ ਤੂਰ ਸਰਸੇ ਤੋਂ ਹੀ ਆ, ਨਾਲ ਹੀ ਉਹਨਾਂ ਦਾ ਘਰ ਸੀ, ਪਹਿਲਾਂ ਇੱਥੇ ਹੀ ਰਹਿੰਦੇ ਹੁੰਦੇ ਸਨ ਡੇਰੇ 'ਚ।
ਹੂੰ। ਜੀ।
ਉਹ ਸਾਡੇ ਮਿੱਤਰ ਬਣ ਗਏ ਸਨ ਬਾਅਦ ਦੇ ਵਿੱਚ। ਨਸ਼ਾ ਛਡਾਊ ਮੁਹਿੰਮ ਦੇ ਵਿੱਚ ਵੀ ਉਹ ਆਉਂਦੇ ਹੁੰਦੇ ਸੀਗੇ, ਤਾਂ ਬਹੁਤ ਸਾਰੀਆਂ ਗੱਲਾਂ ਮੈਨੂੰ ਮਤਲਬ ਕਿ ਉੱਥੋਂ ਸੁਣਨ ਨੂੰ ਮਿਲੀਆਂ।
ਜੀ।
ਹੁਣ ਤੇ ਪਤਾ ਨਹੀਂ ਉਹ ਕਿੱਥੇ ਰਹਿ ਗਏ ਨੇ, ਨਹੀਂ ਤਾਂ ਅਕਸਰ ਸਾਡੀ ਟੈਲੀਫੋਨ ਤੇ ਗੱਲਬਾਤ ਹੋਇਆ ਕਰਦੀ ਸੀਗੀ।
ਹੂੰ।
ਉਹ ਡਟੇ ਰਹੇ।
ਜੀ।
ਤਾਂ ਯਾਨੀ ਇਹ ਮੁੱਦਾ ਇਸ ਤਰ੍ਹਾਂ ਫਿਰ ਪ੍ਰਕਾਸ਼ ਦੇ ਵਿੱਚ ਆਇਆ ਕਿ ਇਹਨਾਂ ਨੂੰ ਨਾਮਰਦ ਬਣਾਇਆ ਗਿਆ, ਨਪੁੰਸਕ ਬਣਾਇਆ ਗਿਆ, ਤਾਂ ਕਿ ਮਤਲਬ ਕਿ ਔਰਤਾਂ ਵਾਲਾ ਜਿਹੜਾ, ਹਾਂਜੀ ਉਹ ਚਲੋ ਹਾਂਜੀ ਉਹ ਪਤਾ ਨਹੀਂ ਮੈਨੂੰ ਉੱਥੇ ਕੀ ਕੁਝ ਕਿਹਾ ਗਿਆ ਹੋਵੇਗਾ।
ਹੂੰ। ਵੱਖਰੇ ਵੱਖਰੇ ਤਰ੍ਹਾਂ ਦੇ ਲਾਲਚ ਕਹਿ ਲਓ, ਰੱਬ ਨਾਲ ਮਿਲਾਵਾਂਗੇ ਤੇ ਉਹ ਕਰਾਂਗੇ ਨਾ, ਬਹੁਤ ਸਾਰੀਆਂ ਗੱਲਾਂ। ਜੀ।
ਯਾਨੀ ਇਹਨਾਂ ਦੇ ਆਪਰੇਸ਼ਨ ਕੀਤੇ ਗਏ, ਨਪੁੰਸਕ ਬਣਾਇਆ ਗਿਆ, ਜੋ ਕਥਿਤ ਤੌਰ ਤੇ ਦੋਸ਼ ਸੀਗਾ।
ਹੂੰ।
ਚਲੋ ਮਾਮਲਾ ਬਣ ਗਿਆ, ਜਾਂਚ ਚਲੇ ਗਈ ਸੀਬੀਆਈ ਕੋਲ।
ਜੀ।
ਸੀਬੀਆਈ ਨੇ ਕੀ ਕੀਤਾ ਕਿ ਜਾਂਚ ਮੁਕੰਮਲ ਕਰਕੇ ਚਾਰਜਸ਼ੀਟ ਫਾਈਲ ਕਰ ਦਿੱਤੀ।
ਹੂੰ।
ਚਾਰਜਸ਼ੀਟ ਜਿਸ ਵੇਲੇ ਫਾਈਲ ਕਰ ਦਿੱਤੀ ਤਾਂ ਵੀਹ ਸੌ ਉੱਨੀ ਚ ਜਿਹੜੀ ਸੀਬੀਆਈ ਕੋਰਟ ਸੀ, ਸੀਬੀਆਈ ਕੋਰਟ ਨੇ ਕਿਹਾ ਕਿ ਕੇਸ ਡਾਇਰੀ, ਇੱਕ ਕੇਸ ਡਾਇਰੀ ਹੁੰਦੀ ਆ, ਤੇ ਗਵਾਹਾਂ ਦੇ ਜਿਹੜੇ ਬਿਆਨਾਤ ਨੇ ਉਹ DeraMukhi ਨੂੰ ਦੇ ਦਿਓ, ਸੌਂਪ ਦਿਓ।
ਜੀ। ਹੂੰ। ਜੀ। ਹੂੰ।
ਇਹਦੇ ਤੇ ਸੀਬੀਆਈ ਨੇ ਇਤਰਾਜ਼ ਪ੍ਰਗਟਾਇਆ ਤੇ ਇਤਰਾਜ਼ ਪ੍ਰਗਟਾ ਕੇ ਉਸ ਉਪਰੰਤ, ਕਿਉਂਕਿ ਹੁਣ ਕੋਰਟ ਦੇ ਸਾਹਮਣੇ ਉਹ ਸਿਰਫ ਇਤਰਾਜ਼ ਪ੍ਰਗਟਾ ਸਕਦੇ ਨੇ ਕਿ ਅਜਿਹਾ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਲੌਜਿਕ ਹੋਣਗੇ।
ਜੀ।
ਉਸ ਤੋਂ ਬਾਅਦ ਫਿਰ ਉਹ ਹਾਈ ਕੋਰਟ ਚੱਲ ਗਏ।
ਹੂੰ।
ਹਾਈ ਕੋਰਟ 'ਚ ਕੀ ਹੋਇਆ ਕਿ ਹਿਸਾਬ ਲਾ ਲਓ ਮਾਮਲਾ ਸਟੇ ਹੋ ਗਿਆ।
ਜੀ।
ਹੁਣ ਜਦੋਂ ਅੱਪਰ ਕੋਰਟ 'ਚ ਚਲੇ ਜਾਂਦੀ ਹੈ ਨਾ ਕੋਈ ਇਸ ਤਰ੍ਹਾਂ ਦੀ ਸੁਣਵਾਈ, ਤਾਂ ਜਿਹੜੀ ਲੋਅਰ ਕੋਰਟ 'ਚ ਸੁਣਵਾਈ ਹੋ ਰਹੀ ਹੁੰਦੀ ਆ ਉਹ ਸਟੇ ਹੋ ਜਾਂਦੀ ਆ, ਰੁਕ ਜਾਂਦੀ ਆ।
ਹੂੰ ਹੂੰ ਹੂੰ। ਜੀ। ਜੀ।
ਤਾਂ ਉੱਥੇ ਕੀ ਹੋਇਆ ਕਿ ਇਹ ਮਾਮਲਾ ਲੰਮੇ ਸਮੇਂ ਤੱਕ ਪੈਂਡਿੰਗ ਹੀ ਪਿਆ ਰਿਹਾ।
ਜੀ।
ਦੇਖੋ ਹਾਈ ਕੋਰਟ ਦੇ ਵਿੱਚ, ਹਾਈ ਕੋਰਟ 'ਚ ਇੱਕ ਸਮੱਸਿਆ ਇਹ ਆ ਰਹੀ ਆ ਆਪਣਾ, ਖਾਸ ਤੌਰ ਤੇ Punjab and Haryana high court ਹੈ ਨਾ, ਇੱਥੇ ਵਰਕਲੋਡ ਬਹੁਤ ਜ਼ਿਆਦਾ,
ਹੂੰ। ਜੀ, ਮਸਲੇ ਬਹੁਤ ਨੇ।
ਤੁਹਾਡੇ ਕੇਸ ਦੀ ਵਾਰੀ ਨਹੀਂ ਆਉਂਦੀ।
ਹੂੰ।
ਮੇਰਾ ਇੱਕ ਦੋਸਤ ਮੈਨੂੰ ਮਿਲਿਆ ਕਾਫੀ ਦੇਰ ਬਾਅਦ, ਮੈਨੂੰ ਪਤਾ ਸੀ ਉਹਨਾਂ ਦਾ ਨਾ ਪ੍ਰਾਪਰਟੀ ਦਾ ਮਾਮਲਾ ਚੱਲਦਾ ਹੈ, ਦੁਕਾਨ ਹੈ ਆਪਣੇ ਸ਼ਹਿਰ 'ਚ, ਕਬਜ਼ੇ ਦਾ ਰੌਲਾ।
ਜੀ ਜੀ ਜੀ। ਹੂੰ।
ਉਹ ਇੱਥੋਂ ਕੇਸ ਜਿੱਤੇ, ਉਹਨਾਂ ਨੇ ਸੈਸ਼ਨ ਕਰ ਦਿੱਤਾ, ਸੈਸ਼ਨ 'ਚੋਂ ਜਿੱਤ ਗਏ।
ਜੀ।
ਉਹ ਕਹਿੰਦੇ ਹੁਣ ਹਾਈ ਕੋਰਟ ਗਏ ਹਾਂ ਅਸੀਂ, ਕਿਉਂਕਿ ਦੂਜੀ ਧਿਰ ਜਿਹੜੀ ਕਬਜ਼ਾ ਧਾਰਕ ਆ ਉਹ ਹਾਈ ਕੋਰਟ ਚੱਲ ਗਈ।
ਹੂੰ। ਜੀ।
ਉਹ ਕਹਿੰਦੇ ਕਿ ਕੋਵਿਡ ਤੋਂ ਪਹਿਲਾਂ ਦਾ ਸਾਡਾ ਕੇਸ ਉੱਥੇ ਗਿਆ ਹੋਇਆ, ਅਜੇ ਤੱਕ ਸੁਣਵਾਈ ਨਹੀਂ ਹੋਈ।
ਹੂੰ।
ਕੋਵਿਡ ਆਪਾਂ ਦੇਖੀਏ ਤੇ ਇੱਕੀ ਚ ਮੁੱਕ ਗਿਆ।
ਬਿਲਕੁਲ।
ਤਾਂ ਸਾਹਿਬ ਮਤਲਬ ਕਿ ਇਹ ਚੀਜ਼ ਹੈ ਕਿ ਐਡਾ ਵੱਡਾ ਕੇਸ, ਐਡਾ ਜ਼ਰੂਰੀ ਕੇਸ, ਹਿਸਾਬ ਲਾ ਲਓ ਕਿ ਉੱਨੀ ਵੀਹ ਤੋਂ ਹਾਈ ਕੋਰਟ 'ਚ ਪੈਂਡਿੰਗ ਪਿਆ ਸੀ।
ਹੂੰ ਪੈਂਡਿੰਗ ਪਿਆ ਸੀ ਜੀ।
ਹੁਣ ਉਹਦੇ ਤੇ ਫੈਸਲਾ ਜਿਹੜਾ ਇਹਨਾਂ ਨੇ ਰਿਜ਼ਰਵ ਕੀਤਾ, ਫੈਸਲਾ ਆ ਜਾਊਗਾ, ਸ਼ਾਇਦ ਹੋ ਸਕਦਾ ਉਹ ਸਟੇ ਟੁੱਟ ਜਾਵੇ ਤੇ ਡੇਰਾ ਮੁਖੀ ਤੇ ਇਹ ਵੀ ਕੇਸ ਜਿਹੜਾ ਹੈ ਉਹ ਚੱਲ ਪਵੇ।
ਜੀ। ਹੂੰ ਜੀ ਜੀ।